ਸਰਸਾ ਦੇ ਪਾਣੀਆਂ ਲੰਘਦੀ ਪਈ ਏ ਵਿੱਚੋਂ, ਲੰਘਦੀ ਪਈ ਏ ਵਿੱਚੋਂ ਸੱਚੀ ਸਰਕਾਰ ਵੇ। ਸਰਸਾ ਦੇ ਪਾਣੀਆਂ ਕਿਹਰ ਨਾ ਗੁਜ਼ਾਰ ਵੇ, ਸਰਸਾ ਦੇ ਪਾਣੀਆਂ।
ਵਾਹ, ਵਾਹ, ਵਾਹ। ਜਿਹੜਾ ਪਿਆਰ ਕਰੇ ਉਹਦੇ ਲਈ ਅਹਿਸਾਸ। ਸੱਚੀ ਸਰਕਾਰ, ਸਾਡੀ ਸੱਚੀ ਸਰਕਾਰ।
ਔਰ ਰਲ ਗਿਆ ਤੂੰ ਵੀ ਅੱਜ ਵੈਰੀਆਂ ਦੇ ਨਾਲ ਵੇ, ਅੱਗੋਂ ਹੋ ਕੇ ਰੋਕਿਆ ਗੁਜਰੀ ਦਾ ਲਾਲ ਵੇ।
ਰਲ ਗਿਆ ਤੂੰ ਵੀ, ਹਾਂ।
ਰਲ ਗਿਆ ਤੂੰ ਵੀ ਅੱਜ ਵੈਰੀਆਂ ਦੇ ਨਾਲ ਵੇ, ਅੱਗੋਂ ਹੋ ਕੇ ਰੋਕਿਆ ਗੁਜਰੀ ਦਾ ਲਾਲ ਵੇ। ਲਹਿਰਾਂ ਨੂੰ ਸੰਭਾਲ ਜ਼ਰਾ, ਲਹਿਰਾਂ ਨੂੰ ਸੰਭਾਲ ਜ਼ਰਾ, ਲੰਘਣਾ ਹੈ ਪਾਰ ਵੇ। ਸਰਸਾ ਦੇ ਪਾਣੀਆਂ ਕਿਹਰ ਨਾ ਗੁਜ਼ਾਰ ਵੇ, ਸਰਸਾ ਦੇ ਪਾਣੀਆਂ ਕਿਹਰ ਨਾ
ਗੁਜ਼ਾਰ ਵੇ,
ਸਰਸਾ ਦੇ ਪਾਣੀਆਂ। ਅੱਜ ਦੀ ਦਿਹਾੜੀ ਜੇ ਤੂੰ ਕਰੇ ਅਹਿਸਾਨ ਵੇ, ਤੇਰਿਆਂ ਕਿਨਾਰਿਆਂ ਨੂੰ ਪੂਜੇਗਾ ਜਹਾਨ ਵੇ।
ਜੇ ਅੱਜ ਨਾ ਚੜ੍ਹੇਂ ਸਰਸਾ, ਜੇ ਥੱਲੇ ਹੀ ਰਵੇਂ ਤੇ ਤੈਨੂੰ ਲੋਕ ਪੂਜਣਗੇ। ਖਾਲਸਾ ਤੇਰਾ ਧੰਨਵਾਦ ਕਰੂਗਾ ਜੇ ਅਹਿਸਾਨ ਕਰ ਦਵੇਂ ਅੱਜ, ਨਾ ਚੜ੍ਹੇਂ। ਅਹਿਸਾਸ ਹੈ, ਵੇਖੋ ਕਵੀ ਦਾ ਪਿਆਰ ਬੋਲਦਾ ਹੈ, ਇਹ ਕਵੀ ਦੀਆਂ ਲਾਈਨਾਂ ਹੈ, ਇਹ ਕਵੀ ਦਾ ਪਿਆਰ ਬੋਲਦਾ ਹੈ। ਕਵਿਤਾ ਤਾਂ ਹੈ ਸਾਡੇ ਅੰਦਰ ਪਿਆਰ ਪੈਦਾ ਹੋ ਜੇ, ਇਹ ਫੀਲ ਸਾਡੇ ਅੰਦਰ ਬਣੇ। ਫਿਰ ਸੁਣੋ।
ਅੱਜ ਦੀ ਦਿਹਾੜੀ ਜੇ ਤੂੰ ਕਰੇ ਅਹਿਸਾਨ ਵੇ, ਤੇਰਿਆਂ ਕਿਨਾਰਿਆਂ ਨੂੰ ਪੂਜੇਗਾ ਜਹਾਨ ਵੇ। ਜਿੱਤ ਲੈ ਲੁਕਾਈ ਸਾਰੀ, ਜੇ ਅੱਜ ਜਾਵੇ ਹਾਰ ਵੇ।
ਸਰਸਾ ਦੇ ਪਾਣੀਆਂ ਕਿਹਰ ਨਾ ਗੁਜ਼ਾਰ ਵੇ, ਸਰਸਾ ਦੇ ਪਾਣੀਆਂ ਕਿਹਰ ਨਾ ਗੁਜ਼ਾਰ ਵੇ, ਸਰਸਾ ਦੇ ਪਾਣੀਆਂ।
ਦੇਖ ਛੋਟੇ ਲਾਲਾਂ ਦੀਆਂ ਉਮਰਾਂ ਨਿਆਣੀਆਂ, ਹੋ ਦੇਖ ਛੋਟੇ ਲਾਲਾਂ ਦੀਆਂ ਉਮਰਾਂ ਨਿਆਣੀਆਂ, ਅੱਧ ਖਿੜੇ ਫੁੱਲਾਂ ਨੇ ਜਵਾਨੀਆਂ ਨਾ ਮਾਣੀਆਂ।
ਅੱਧ ਖਿੜੇ ਫੁੱਲਾਂ ਨੇ ਜਵਾਨੀਆਂ ਨਾ ਮਾਣੀਆਂ। ਅਜੇ ਛੋਟੇ ਛੋਟੇ ਐ, ਤਰਸ ਕਰੀਂ ਇਹਨਾਂ ਤੇ, ਤਰਸ ਕਰ। ਕਮਾਲ ਦੀਆਂ ਲਾਈਨਾਂ ਸੁਣੋ, ਚਲੋ ਪਿਆਰ ਨਾਲ। ਹਾਂਜੀ।
ਆਵੇ ਨਾ ਤਰਸ ਤੈਨੂੰ, ਆਵੇ ਨਾ ਤਰਸ ਤੈਨੂੰ, ਕਾਹਦਾ ਹੰਕਾਰ ਵੇ।
ਸਰਸਾ ਦੇ ਪਾਣੀਆਂ ਕਿਹਰ ਨਾ ਗੁਜ਼ਾਰ ਵੇ, ਸਰਸਾ ਦੇ ਪਾਣੀਆਂ ਕਿਹਰ ਨਾ ਗੁਜ਼ਾਰ ਵੇ, ਸਰਸਾ ਦੇ ਪਾਣੀਆਂ।
ਕੀਮਤੀ ਜਵਾਨੀਆਂ ਤੂੰ ਸਿੱਖਾਂ ਦੀਆਂ ਰੋੜੀਆਂ, ਹੋ ਪਿਤਾ ਤੋਂ ਵਿਛੋੜੀਆਂ ਲਾਲਾਂ ਦੀਆਂ ਜੋੜੀਆਂ, ਪਿਤਾ ਤੋਂ ਵਿਛੋੜੀਆਂ ਲਾਲਾਂ ਦੀਆਂ ਜੋੜੀਆਂ। ਖੇਡ ਹੋਇਆ ਅੱਜ, ਖੇਰੂ ਖੇਰੂ ਹੋਇਆ ਅੱਜ ਸਾਰਾ ਪਰਿਵਾਰ ਵੇ।
ਸਰਸਾ ਦੇ ਪਾਣੀਆਂ ਕਿਹਰ ਨਾ ਗੁਜ਼ਾਰ ਵੇ, ਸਰਸਾ ਦੇ ਪਾਣੀਆਂ ਕਿਹਰ ਨਾ ਗੁਜ਼ਾਰ ਵੇ, ਸਰਸਾ ਦੇ ਪਾਣੀਆਂ।
ਸਰਸਾ ਦੇ ਪਾਣੀਆਂ ਕਹਿਰ ਨਾ ਗੁਜ਼ਾਰ ਵੇ। ਇਹ ਕਵੀ ਦੀਆਂ ਪਿਆਰ ਦੀਆਂ ਬਾਤਾਂ ਨੇ, ਜਿਹੜਾ ਪਾਣੀ ਨੂੰ ਵੀ ਮੁਖਾਤਬ ਹੋ ਕੇ ਕਰਦਾ ਹੈ। ਜਿਵੇਂ ਬਾਬਾ ਫਰੀਦ ਸਾਹਿਬ ਨੇ ਗੁਰੂ ਗ੍ਰੰਥ ਸਾਹਿਬ ਚ ਕਹਿੰਦੇ, ਕਾਲੀ ਕੋਇਲ ਤੂੰ ਕਿਤ ਗੁਣ ਕਾਲੀ। ਹੁਣ ਕਾਲੀ ਕੋਇਲੇ ਤੂੰ ਕਾਲੀ ਕਿਉਂ ਹੈ? ਤੇ ਕਹਿੰਦੇ ਐ ਆਪਣੇ ਆਪਣੇ ਪਿਆਰੇ ਦੇ ਪਿਆਰ ਵਿੱਚ ਸੜ ਕੇ ਕਾਲੀ ਹੋ ਗਈ ਆਂ। ਕੋਇਲ ਥੋੜਾ ਬੋਲੀ ਹੈ, ਬਾਬਾ ਫਰੀਦ ਸਾਹਿਬ ਦਾ ਆਪਣਾ ਹੀ ਪਿਆਰ ਮੁੜ ਮੁੜ ਬੋਲੀ ਜਾਂਦਾ ਹੈ ਵੀ ਜਿਵੇਂ ਮੈਂ ਕਾਲਾ ਕੀਤਾ ਪਿਆ ਨਾ ਬਿਰਹੋਂ ਨੇ, ਸ਼ਾਇਦ ਕੋਇਲ ਵੀ ਤਾਂ ਹੀ ਕਾਲੀ ਹੈ। ਜਿੱਦਾਂ ਦਾ ਆਪਣਾ ਹਿਰਦਾ ਹੁੰਦਾ ਨਾ ਗੁਰਮੁਖੋ ਪਿਆਰ ਦਾ ਭਰਿਆ, ਫਿਰ ਐਂ ਲੱਗਦਾ ਵੀ ਕੋਇਲ ਵੀ ਪਤਾ ਨਹੀਂ ਤਾਂ ਹੀ ਕਾਲੀ ਹੋ ਗਈ। ਜਿਵੇਂ ਮੈਂ ਵਿਛੋੜੇ ਦਾ ਪੱਟਿਆ ਪਿਆ, ਪਤਾ ਨਹੀਂ ਇਹ ਵੀ ਇਦਾਂ ਹੀ ਹੈ, ਇਹ ਤਾਂ ਕਾਲੀ ਹੋਈ ਹੈ। ਇਹ ਅਹਿਸਾਸ ਹੁੰਦਾ ਨਾ, ਤੁਸੀਂ ਜਿਹੜੇ ਅਹਿਸਾਸ 'ਚ ਜਿਉਂਦੇ ਹੋ ਤੁਹਾਨੂੰ ਦੁਨੀਆ ਉਵੇਂ ਦੀ ਲੱਗਣ ਲੱਗ ਜਾਂਦੀ ਹੈ। ਕੋਇਲ ਕਾਲੀ ਵੇਖੀ, ਇਹ ਤੇ ਬਿਰਹੋਂ ਕਰਕੇ ਕਾਲੀ ਹੋਈ ਪਈ ਹੈ। ਇਸੇ ਤਰ੍ਹਾਂ ਜੇ ਪਿਆਰ ਦਾ ਹਿਰਦਾ ਭਰੋਗੇ ਤੁਹਾਨੂੰ ਪਿਆਰਾ ਪਿਆਰਾ ਲੱਗਣਾ ਸੰਸਾਰ। ਬਿਰਹੋਂ ਦਾ ਜਿੱਦੇ ਭਰੇ ਹੋਵੋਗੇ ਉਦੋਂ ਤੁਹਾਨੂੰ ਸਾਰਿਆਂ 'ਚ ਹੀ ਬਿਰਹੋਂ ਲੱਗਣਾ ਹੈ। ਜਿੱਦਣ ਨਫ਼ਰਤ ਦੇ ਭਰ ਜਾਓਗੇ ਤੁਹਾਨੂੰ ਫਿਰ ਦੁਨੀਆ 'ਚ ਨਫ਼ਰਤ ਹੀ ਨਫ਼ਰਤ ਦਿਸੇਗੀ। ਸਾਰੀ ਦੁਨੀਆ ਬੜੀ ਭੈੜੀ ਹੈ, ਨਫ਼ਰਤ, ਕਿਉਂਕਿ ਖੁਦ ਮਨ ਨਫ਼ਰਤ ਦਾ ਭਰ ਗਿਆ। ਇਸ ਕਰਕੇ ਜਿੱਦਾਂ ਦਾ ਅਹਿਸਾਸ ਹੋਵੇ ਨਾ ਬੰਦੇ ਦੇ ਅੰਦਰ, ਉਦਾਂ ਦੀ ਦੁਨੀਆ ਲੱਗਣ ਲੱਗ ਜਾਂਦੀ ਹੈ। ਕਈ ਬੰਦੇ ਨਫ਼ਰਤ ਵਿੱਚ ਜਿਉਂਦੇ ਐ, ਕਈ ਪਿਆਰ 'ਚ ਜਿਉਂਦੇ ਐ, ਕਈ ਬਿਰਹੋਂ 'ਚ ਜਿਉਂਦੇ ਐ, ਕਈ ਵਿਚਾਰ ਦੇ ਅਹਿਸਾਸ, ਵਿਚਾਰ ਆਪੋ ਆਪਣਾ ਅਹਿਸਾਸ ਹੁੰਦਾ ਹਰ ਬੰਦੇ ਨੂੰ ਵੱਖੋ ਵੱਖਰਾ। ਇਸ ਕਰਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਰਸਾ ਪਾਰ ਕੀਤਾ। ਸਰਸਾ ਦੇ ਕੰਢੇ ਤੇ ਤੇਰੇ ਅਣਬਿੱਧ ਮੋਤੀ ਖਿੰਡ ਗਏ। ਫਿਰ ਸਰਸਾ ਦੇ ਕੰਢੇ ਦੇ ਉੱਤੇ ਪਾਤਸ਼ਾਹ ਦਾ ਸਾਰਾ ਪਰਿਵਾਰ ਵਿਛੜਿਆ। ਇਹ ਅੱਜ ਦਾ ਜਿਹੜਾ ਦਿਨ ਹੈ, ਸਵੇਰੇ ਵਿਛੋੜਾ ਪੈਂਦਾ ਹੈ ਤੇ ਸਾਰਾ ਦਿਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਅੱਜ ਵਾਲਾ ਦਿਨ ਸੀ ਜਿਹੜਾ ਸਫ਼ਰ ਕੀਤਾ ਹੈ। ਪਾਤਸ਼ਾਹ ਚੱਲ ਕੇ ਰੋਪੜ ਦੇ ਕੋਲ ਆਏ। ਇੱਥੇ ਹੀ ਸਾਹਿਬਜ਼ਾਦੇ ਵਿਛੜ ਗਏ ਛੋਟੇ ਮਾਤਾ ਗੁਜਰ ਕੌਰ ਦੇ ਨਾਲ। ਉਹਨਾਂ ਨੇ ਸਰਸਾ ਪਾਰ ਹੀ ਨਹੀਂ ਕੀਤਾ। ਇੰਨਾ ਡੂੰਘਾ ਪਾਣੀ, ਤੇਜ਼ ਪਾਣੀ, ਸਰਸਾ ਟੱਪਿਆ ਹੀ ਨਹੀਂ। ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਸਰਸਾ ਦੇ ਨਾਲ ਨਾਲ ਹੀ ਕੰਢੇ ਕੰਢੇ ਹੀ ਤੁਰ ਗਏ, ਉਹ ਅਲੱਗ ਹੋ ਗਏ। ਮਾਤਾਵਾਂ ਅਲੱਗ ਹੋ ਗਈਆਂ। ਗੁਰੂ ਸਾਹਿਬ ਦੇ ਨਾਲ 40 ਸਿੰਘ, ਦੋ ਵੱਡੇ ਸਾਹਿਬਜ਼ਾਦੇ, ਸਤਿਗੁਰੂ ਆਪ, ਇਹ ਘੋੜਿਆਂ ਤੇ ਸਵਾਰ ਹੋ ਕੇ ਫਿਰ ਅੱਗੇ ਨੂੰ ਤੁਰੇ ਆ। ਚਲਦੇ ਚਲਦੇ ਰੋਪੜ ਕੋਲ ਆਏ। ਇੱਥੇ ਇੱਕ ਝੜਪ ਹੋ ਗਈ, ਫੌਜ ਦੀ ਟੁਕੜੀ ਆ ਗਈ, ਉਹਨਾਂ ਨਾਲ ਝੜਪ ਹੋ ਗਈ ਤੇ ਪਾਤਸ਼ਾਹ ਦਾ ਵੱਡਾ ਸਾਹਿਬਜ਼ਾਦਾ ਅਜੀਤ ਸਿੰਘ, ਉਹ ਕਹਿਣ ਲੱਗਾ, ਪਾਤਸ਼ਾਹ ਆਪ ਲੰਘ ਜਾਓ, ਅਸੀਂ ਕਰਦੇ ਆਂ ਇਹਨਾਂ ਨਾਲ ਦੋ ਹੱਥ, ਤੁਸੀਂ ਚੱਲੋ, ਅਸੀਂ ਮਗਰੇ ਆਏ, ਇਹਨਾਂ ਨਾਲ ਅਸੀਂ ਆਪੇ ਨਜਿੱਠ ਲੈਂਦੇ ਆਂ, ਤੁਸੀਂ ਲੰਘੋ ਗੁਰੂ ਸਾਹਿਬ। ਪਾਤਸ਼ਾਹ ਫਟਾਫਟ ਤੁਸੀਂ ਲੰਘ ਜਾਓ। ਮਹਾਰਾਜ ਨਾਲ ਸਿੰਘ ਲੰਘ ਗਏ, ਅਜੀਤ ਸਿੰਘ ਹੋਣੀਂ, ਭਾਈ ਬਚਿੱਤਰ ਸਿੰਘ ਹੋਣੀਂ ਇਹ ਮੁਕਾਬਲਾ ਕਰਦੇ ਰਹੇ। ਮੁਕਾਬਲੇ ਦੇ ਵਿੱਚ ਬੁਰੀ ਤਰ੍ਹਾਂ ਜ਼ਖਮੀ ਹੋਇਆ ਭਾਈ ਬਚਿੱਤਰ ਸਿੰਘ। ਉਹ ਭਾਈ ਬਚਿੱਤਰ ਸਿੰਘ ਜਿਹਨੇ ਹਾਥੀ ਦੇ ਮੱਥੇ ਵਿੱਚ ਨਾਗਣੀ ਮਾਰੀ, ਉਹ ਬਚਿੱਤਰ ਸਿੰਘ ਇਹ ਅੱਜ ਵਾਲੇ ਦਿਨ ਜ਼ਖਮੀ ਹੋਇਆ ਬੁਰੀ ਤਰ੍ਹਾਂ। ਗੁਰੂ ਸਾਹਿਬ ਕੋਟਲੇ ਪਿੰਡ ਗਏ ਨਿਹੰਗ ਖਾਂ ਦੇ ਕੋਲ। ਨਿਹੰਗ ਖਾਂ ਗੁਰੂ ਘਰ ਦਾ ਸ਼ਰਧਾਲੂ ਹੈ, ਹੈ ਮੁਸਲਮਾਨ ਹੈ, ਪਰ ਪਹਿਲਾਂ ਵੀ ਗੁਰੂ ਸਾਹਿਬ ਇਹਦੇ ਘਰੇ ਗਏ ਸੀ। ਐਦਾਂ ਗਏ ਕਲਗੀਆਂ ਵਾਲੇ, ਦਰਵਾਜ਼ਾ ਖਟਕਿਆ, ਖੋਲ੍ਹਿਆ ਦਰਵਾਜ਼ਾ, ਗੁਰੂ ਸਾਹਿਬ ਅੱਗੇ ਖੜੇ ਐ, ਮਹਾਰਾਜ ਫਟਾਫਟ ਆਓ ਅੰਦਰ। ਤੇ ਮਹਾਰਾਜ ਕਹਿੰਦੇ, ਨਿਹੰਗ ਖਾਂ, ਅੱਜ ਆਉਣ ਵਿੱਚ ਤੇ ਪਹਿਲਾਂ ਆਉਣ ਵਿੱਚ ਫਰਕ ਹੈ। ਪਹਿਲਾਂ ਆਏ ਆ, ਪਰ ਅੱਜ ਜਦੋਂ ਆਵਾਂਗੇ ਨਾ ਤੇ ਮਗਰ ਫੌਜਾਂ ਲੱਗੀਆਂ, ਖਤਰਾ ਹੈ। ਹੁਣ ਅੰਦਰ ਆਉਣਾ ਖਤਰੇ ਤੋਂ ਖਾਲੀ ਨਹੀਂ, ਤੇਰੇ ਲਈ ਮੁਸੀਬਤ ਬਣ ਜਾਂਗੇ। ਕਹਿੰਦਾ, ਪਾਤਸ਼ਾਹ ਆ ਜਾਓ, ਹੁਣ ਮੌਤ ਵੀ ਆ ਜੇ ਕੋਈ ਪਰਵਾਹ ਨਹੀਂ, ਜੀ ਆਇਆਂ ਨੂੰ ਚਰਨ ਪਾਓ, ਬਸ ਆ ਜਾਓ। ਸੁੱਖਾਂ ਵੇਲੇ ਸਾਰੇ ਬੂਹੇ ਖੋਲ੍ਹਦੇ ਆ, ਦੁੱਖਾਂ 'ਚ ਨਹੀਂ ਖੋਲ੍ਹਦਾ ਹੁੰਦਾ ਕੋਈ। ਨਿਹੰਗ ਖਾਂ ਨੇ ਬੂਹਾ ਖੋਲ੍ਹਤਾ, ਮਹਾਰਾਜ ਆਓ, ਕੀ ਹੋ ਜੂ ਵੱਧ ਤੋਂ ਵੱਧ, ਆ ਜਾਓ। ਗਰੀਬ ਨਵਾਜ ਅੰਦਰ ਆਏ, ਮੰਜੇ ਤੇ ਬਿਠਾਇਆ। ਇੰਨੇ ਨੂੰ ਬਾਬਾ ਅਜੀਤ ਸਿੰਘ ਜੀ ਚੱਕ ਕੇ ਲੈ ਕੇ ਆਏ ਭਾਈ ਬਚਿੱਤਰ ਸਿੰਘ ਨੂੰ। ਬੁਰੀ ਤਰ੍ਹਾਂ ਜ਼ਖਮੀ ਹੈ ਮਹਾਰਾਜ, ਬੁਰੀ ਤਰ੍ਹਾਂ ਜ਼ਖਮੀ ਹੈ। ਦੁੱਧ ਗਰਮ ਰੱਖਿਆ ਸੀ, ਮਹਾਰਾਜ ਨੇ ਛਕਿਆ ਨਹੀਂ, ਜਾਣਾ ਪੈਣਾ, ਘੇਰਾ ਪੈ ਗਿਆ ਆਲੇ ਦੁਆਲੇ। ਨਿਕਲਣ ਲੱਗੇ, ਨਿਹੰਗ ਖਾਂ ਨੂੰ ਗਲ ਨਾਲ ਲਾ ਲਿਆ, ਕਹਿੰਦੇ ਸਾਡੇ ਬਚਿੱਤਰ ਸਿੰਘ ਨੂੰ ਹੁਣ ਤੂੰ ਸਾਂਭਣਾ। ਬਚਿੱਤਰ ਸਿੰਘ ਦਾ ਜ਼ਿਆਦਾ ਬੁਰਾ ਹਾਲ ਹੈ, ਜ਼ਖਮੀ ਬੇਹੋਸ਼ ਹੈ। ਗੁਰੂ ਸਾਹਿਬ ਨੇ ਬਚਿੱਤਰ ਸਿੰਘ ਦੇ ਜਾਂਦੀ ਵਾਰੀ ਸਿਰ ਤੇ ਹੱਥ ਰੱਖਿਆ। ਸਿਰ ਤੇ ਹੱਥ ਰੱਖ ਕੇ ਪਾਤਸ਼ਾਹ ਫਿਰ ਉੱਥੋਂ ਚੱਲੇ। ਨਿਹਾਲ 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 ਤਿੰਨ ਵਾਰੀ ਕਿਹਾ। ਕਲਗੀਆਂ ਵਾਲੇ ਪਾਤਸ਼ਾਹ ਫਿਰ ਉੱਥੋਂ ਚੱਲ ਕੇ ਫਿਰ ਚਮਕੌਰ ਦੀ ਗੜ੍ਹੀ 'ਚ, ਇਹ ਅੱਜ ਦਾ ਦਿਨ ਹੈ, ਸਾਰਾ ਦਿਨ ਲੰਘਿਆ ਜਿਹੜਾ ਅੱਜ ਦਾ ਸਾਰਾ ਦਿਨ। ਉਹਦੇ ਘਰ ਨੂੰ ਘੇਰਾ ਪੈ ਗਿਆ, ਨਿਹੰਗ ਖਾਂ ਦੇ ਘਰ ਨੂੰ। ਗੁਰੂ ਸਾਹਿਬ ਲੰਘ ਚੁੱਕੇ ਸੀ ਉਦੋਂ ਤੱਕ। ਤੇਰੇ ਘਰੇ ਕਲਗੀਆਂ ਵਾਲੇ ਆਏ ਨੇ? ਕਹਿੰਦੇ ਨਹੀਂ ਆਏ। ਤਲਾਸ਼ੀ ਕਰਨੀ ਹੈ, ਕਰ ਲਓ। ਤਲਾਸ਼ੀ ਲੱਗੇ ਕਰਨ, ਇੱਕ ਕਮਰੇ ਦੇ ਵਿੱਚ ਬੰਦ ਕਰਕੇ ਕੁੰਡੀ ਲਾਤੀ, ਅੰਦਰੋਂ ਕੁੰਡੀ ਲਵਾ ਲਈ। ਕਹਿੰਦੇ ਆਹ ਕੌਣ ਹੈ, ਇਹਦੇ 'ਚ ਕੌਣ ਹੈ? ਕਹਿੰਦੇ ਮੇਰਾ ਦਾਮਾਦ ਆਇਆ, ਮੇਰਾ ਜਵਾਈ ਹੈ, ਥੱਕਿਆ ਆਇਆ, ਸੁੱਤਾ ਪਿਆ, ਉਹਨੂੰ ਨਾ ਛੇੜੋ। ਉਹਨਾਂ ਨੇ ਪਰਵਾਹ ਨਹੀਂ ਕੀਤੀ, ਚਲੋ ਲੰਘ ਗਏ। ਇਹਦੀ ਲੜਕੀ ਸੀ ਮੁਮਤਾਜ। ਮੇਰੇ ਅੱਬਾ ਨੇ ਕਿਹਾ ਕਿ ਮੇਰਾ ਦਾਮਾਦ ਸੁੱਤਾ ਪਿਆ। ਉਹਨੇ ਜਾ ਕੇ ਭਾਈ ਬਚਿੱਤਰ ਸਿੰਘ ਨੂੰ ਮੱਥਾ ਟੇਕਤਾ ਤੇ ਮਨ 'ਚ ਮੰਨਿਆ, ਮੇਰੇ ਅੱਬਾ ਨੇ ਕਿਹਾ ਪਤੀ ਹੈ ਮੇਰਾ, ਮੇਰਾ ਜਵਾਈ ਹੈ। ਕੁਝ ਦਿਨਾਂ ਬਾਅਦ ਭਾਈ ਬਚਿੱਤਰ ਸਿੰਘ ਤੇ ਅਗਲੇ ਦਿਨ ਹੀ ਸਰੀਰ ਛੱਡ ਗਿਆ, ਅੱਖਾਂ ਖੋਲੀਆਂ ਨਹੀਂ, ਬੇਹੋਸ਼ ਸੀ। ਉਹਦਾ ਸੰਸਕਾਰ ਨਿਹੰਗ ਖਾਂ ਕੋਟਲੇ ਵਾਲੇ ਨੇ ਆਪਣੇ ਘਰੇ ਕੀਤਾ, ਹਵੇਲੀ 'ਚ। ਉਹਦੀ ਬੇਟੀ ਦੇ ਰਿਸ਼ਤੇ ਦੀ ਗੱਲ ਚੱਲੀ, ਕਹਿੰਦੀ ਅੱਬਾ ਮੈਂ ਨਿਕਾਹ ਨਹੀਂ ਕਰਾਉਣਾ। ਕਹਿੰਦੇ ਕਿਉਂ? ਤੁਸੀਂ ਕਿਹਾ ਸੀ ਬਚਿੱਤਰ ਸਿੰਘ ਮੇਰਾ ਜਵਾਈ ਹੈ, ਦਾਮਾਦ ਹੈ, ਮੈਂ ਉਹਨੂੰ ਹੀ ਆਪਣਾ ਪਤੀ ਮੰਨ ਲਿਆ। ਉਹਨੇ ਤੇ ਅੱਖਾਂ ਵੀ ਨਹੀਂ ਖੋਲੀਆਂ ਕੁੜੀਏ ਧੀਏ, ਉਹਨੇ ਤੇ ਅੱਖਾਂ ਵੀ ਨਹੀਂ ਖੋਲੀਆਂ। ਕਹਿੰਦੇ ਨਹੀਂ ਖੋਲੀਆਂ ਗੱਲ ਵੱਖ ਹੈ, ਪਰ ਤੁਸੀਂ ਕਿਹਾ ਸੀ ਇਹ, ਮੈਂ ਉਹਨੂੰ ਆਪਣਾ ਪਤੀ ਮੰਨ ਲਿਆ, ਮੈਂ ਬਚਿੱਤਰ ਸਿੰਘ ਦੀ ਵਿਧਵਾ ਬਣ ਕੇ ਸਾਰੀ ਜ਼ਿੰਦਗੀ ਕੱਢ ਲੂੰ। ਫਿਰ ਕਹਿੰਦੇ 110 ਸਾਲ ਦੀ ਉਮਰ ਮੁਮਤਾਜ ਦੀ ਹੋਈ। ਭਾਈ ਬਚਿੱਤਰ ਸਿੰਘ ਦੀ ਵਿਧਵਾ ਰਹਿ ਕੇ, ਗੁਰੂ ਘਰ ਦੀ ਪ੍ਰੇਮਣ ਰਹਿ ਕੇ ਉਹਨੇ ਸਾਰੀ ਜ਼ਿੰਦਗੀ ਲੰਘਾਈ। ਇਦਾਂ ਹੀ ਸਾਰੀ ਜ਼ਿੰਦਗੀ ਕੱਢੀ। ਮੁਮਤਾਜ ਗੁਰਦੁਆਰਾ ਮੁਮਤਾਜ ਸਾਹਿਬ ਬਣਿਆ ਬੀਬੀ ਮੁਮਤਾਜ ਦੀ ਯਾਦ ਵਿੱਚ। ਸਾਰੀ ਜ਼ਿੰਦਗੀ ਇਦਾਂ ਹੀ ਰਹੀ।
ਫਿਰ ਉੱਥੋਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਚਮਕੌਰ ਦੀ ਗੜ੍ਹੀ ਦੇ ਵਿੱਚ ਆਏ। ਬੁੱਧੀ ਚੰਦ ਰਾਵਤ।